ਕਬੀਰ ਊਜਲ ਪਹਿਰੇ ਕਾਪਰੇ, ਪਾਨ ਸੁਪਾਰੀ ਖਾਹੇ। ਏਕਸ ਹਰਿ ਕੇ ਨਾਮ ਬਿਨ ਬਾਧੇ ਜਮਪੁਰ ਜਾਹੇ। ਕਬੀਰ ਊਜਲ ਪਹਿਰੇ ਕਾਪਰੇ, ਪਾਨ ਸੁਪਾਰੀ ਖਾਹੇ। ਏਕਸ ਹਰਿ ਕੇ ਨਾਮ ਬਿਨ ਬਾਧੇ ਜਮਪੁਰ ਜਾਹੇ। ਇਹ ਪਾਵਨ ਸ਼ਲੋਕ ਭਗਤ ਕਬੀਰ ਸਾਹਿਬ ਦਾ ਉਚਾਰਨ ਕੀਤਾ ਹੋਇਆ 34ਵਾਂ ਸ਼ਲੋਕ ਹੈ। ਤੇ ਇਸ ਪਾਵਨ ਸ਼ਲੋਕ ਅੰਦਰ ਭਗਤ ਕਬੀਰ ਸਾਹਿਬ ਸਾਨੂੰ ਆਤਮਿਕ ਉਪਦੇਸ਼ ਦਿੰਦੇ ਹੋਏ ਸਮਝਾਉਂਦੇ ਨੇ ਕਿ ਹੇ ਇਨਸਾਨ, ਜੇ ਤੂੰ ਪਰਮਾਤਮਾ ਵਾਹਿਗੁਰੂ ਪਰਮੇਸ਼ਰ ਦੀ ਬੰਦਗੀ ਛੱਡ ਕੇ, ਉਸ ਅਕਾਲ ਪੁਰਖ ਦੇ ਨਾਮ ਦਾ ਤਿਆਗ ਕਰਕੇ ਸਿਰਫ ਤੇ ਸਿਰਫ ਸਰੀਰਕ ਸੁੱਖ, ਦੁਨਿਆਵੀ ਸੁੱਖ ਮਾਣਦਾ ਹੋਇਆ ਸੋਹਣੇ ਕੱਪੜੇ ਪਾ ਲਵੇਂ, ਪਾਨ ਸੁਪਾਰੀ ਆਦਿਕ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ, ਤੂੰ ਵਰਤਦਾ ਹੋਇਆ ਇਸ ਜ਼ਿੰਦਗੀ ਨੂੰ ਬਤੀਤ ਕਰੇ, ਪਰਮਾਤਮਾ ਦੀ ਭਗਤੀ, ਅਕਾਲ ਪੁਰਖ ਜੀ ਦਾ ਸਿਮਰਨਾ ਤੂੰ ਆਪਣੇ ਜੀਵਨ ਦੇ ਅੰਦਰ ਉਹ ਤਿਆਗ ਕੇ ਜੇ ਇੱਦਾਂ ਦਾ ਜੀਵਨ ਜੀਏਗਾ ਨਾ, ਬਾਹਰੀ ਤੌਰ ਦੇ ਉੱਤੇ ਸੋਹਣੇ ਕੱਪੜੇ ਪਾ ਲਏ, ਤੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ ਪਾਨ ਸੁਪਾਰੀ ਆਦਿਕ ਇਹ ਖਾਂਦਾ ਹੋਇਆ ਜੇ ਜੀਵਨ ਬਤੀਤ ਕਰਦਾ ਤਾਂ ਗੱਲ ਯਾਦ ਰੱਖੀਂ, ਇੱਕ ਅਕਾਲ ਪੁਰਖ ਦਾ ਨਾਮ ਤਿਆਗਣ ਕਰਕੇ, ਪਰਮਾਤਮਾ ਦੀ ਬੰਦਗੀ ਪੱਲੇ ਨਾ ਹੋਣ ਕਰਕੇ ਜਮਾਂ ਦੀ ਪਕੜ ਵਿੱਚ ਰਹੇਗਾ, ਭਾਵ ਕਿ ਵਿਕਾਰਾਂ ਰੂਪੀ ਜਮਾਂ ਦੀ ਪਕੜ ਵਿੱਚ ਜਿਉਂਦੇ ਜੀ ਫਸਿਆ ਰਹੇਗਾ। ਤੇ ਮਰਨ ਤੋਂ ਬਾਅਦ ਜਿਹੜੇ ਜਮਾਂ ਦੇ ਸੰਗਲ ਪੈਂਦੇ ਨੇ, ਪਾਤਸ਼ਾਹ ਕਹਿੰਦੇ ਨੇ ਉਹਨਾਂ ਸੰਗਲਾਂ ਦੇ ਵਿੱਚ ਜਕੜਿਆ ਰਹੇਗਾ। ਇਸ ਕਰਕੇ ਜੇ ਚਾਹੁੰਦਾ ਕਿ ਜਿਉਂਦੇ ਜੀ ਵਿਕਾਰਾਂ ਰੂਪੀ ਜਮਾਂ ਤੋਂ ਬਚ ਸਕੇ ਤਾਂ ਆਪ ਦੀ ਹਉਮੈ, ਆਪ ਦੀ ਵਡਿਆਈ, ਆਪ ਦੇ ਸਰੀਰ ਦਾ ਮੋਹ ਹੈ ਜਿਹੜਾ ਇਹ ਤਿਆਗਣਾ ਪੈਣਾ, ਪਰਮਾਤਮਾ ਦੀ ਬੰਦਗੀ ਨੂੰ ਜੀਵਨ ਦਾ ਆਧਾਰ ਬਣਾਉਣਾ ਪਊਗਾ। ਫਿਰ ਜਾ ਕੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ ਇਹ ਜਮਾਂ ਦੀ ਪਕੜ ਤੋਂ ਮੁਕਤ ਹੋਇਆ ਜਾ ਸਕਦਾ। ਨਹੀਂ ਤੇ ਸਤਿਗੁਰ ਕਹਿੰਦੇ ਨੇ ਨਾਮ ਵਿਸਾਰਨ ਕਰਕੇ ਜਮਾਂ ਦੀਆਂ ਫਾਹੀਆਂ ਸਤਿਗੁਰ ਕਹਿੰਦੇ ਨੇ ਬੰਦਿਆ ਤੇਰੇ ਵਾਸਤੇ ਤਿਆਰ ਨੇ, ਤੂੰ ਇਸ ਸੰਗਲ ਵਿੱਚ, ਇਸ ਜਕੜ ਵਿੱਚ ਫਸਿਆ ਰਹੇਗਾ।